ਮੈਨੂੰ ਨਾ ਕਿੰਨੇ ਜਣਿਆਂ ਦੇ ਮੈਸੇਜ ਆਏ ਸੀਗੇ ਕਿ ਮੈਂਗੋ ਫਰੂਟੀ ਜਿਹੜੀ ਆਪਾਂ ਸਟੋਰ ਤੋਂ ਲੈ ਕੇ ਆਉਂਦੇ ਆ। ਸੋ ਮੈਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਮੈਂ ਫਰੂਟੀ ਆ ਜਿਹੜੀ ਉਹ ਘਰੇ ਬਣਾਈ ਆ। ਸੋ ਉਹ ਕਾਫੀ ਜਣਿਆਂ ਦੇ ਮੈਸੇਜ ਆਏ ਸੀਗੇ ਕਿ ਫਰੂਟੀ ਦੀ ਰੈਸਪੀ ਦਿਓ। ਸੋ ਅੱਜ ਆਪਾਂ ਬਣਾਉਣੇ ਆ ਫਰੂਟੀ। ਫਰੂਟੀ ਬਣਾਉਣ ਦੇ ਲਈ ਆਪਾਂ ਨੇ ਮੈਂਗੋ ਆ ਜਿਹੜਾ ਉਹ ਦੋ ਤਰ੍ਹਾਂ ਦਾ ਲੈਣਾ ਹੈ, ਇੱਕ ਕੱਚਾ ਤੇ ਇੱਕ ਨਾਰਮਲ ਜਿਹੜਾ ਪੱਕਿਆ ਹੋਇਆ ਅੰਬ ਆਪਣੇ ਕੋਲ ਹੁੰਦਾ ਉਹ। ਜਿਹੜਾ ਕੱਚਾ ਅੰਬ ਆ ਉਹਨੂੰ ਨਾ ਪਹਿਲਾਂ ਬੋਇਲ ਕਰ ਲੈਣਾ ਵਾ। ਸੋ ਮੈਂ ਆਲਰੇਡੀ ਬੋਇਲ ਕਰਕੇ ਰੱਖਿਆ ਹੋਇਆ ਵਾ। ਦੋਨੋਂ ਤਰ੍ਹਾਂ ਦੇ ਅੰਬ, ਥੋੜਾ ਜਿਹਾ ਨਿੰਬੂ ਤੇ ਇੱਕ ਆਪਾਂ ਨੂੰ ਚਾਹੀਦੀ ਉਹਦੇ 'ਚ ਸ਼ੂਗਰ। ਇਹਨਾਂ ਦੀ ਜਿਹੜੀ ਕੁਆਂਟੀਟੀ ਆ ਉਹ ਤੁਸੀਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ ਵਧਾ ਘਟਾ ਸਕਦੇ ਹੋ। ਜੇ ਤੁਸੀਂ ਇੱਕ ਦੋ ਦਿਨ ਲਈ ਬਣਾ ਕੇ ਰੱਖਣੀ ਆ ਤਾਂ ਤੁਸੀਂ ਇਹਨਾਂ ਦੀ ਜਿਹੜੀ ਕੁਆਂਟੀਟੀ ਆ ਉਹ ਡਬਲ ਕਰ ਸਕਦੇ ਹੋ। ਆਪਾਂ ਨੇ ਨਾ ਜਿਹੜੇ ਆਪਣੇ ਦੋਨੋਂ ਤਰ੍ਹਾਂ ਦੇ ਮੈਂਗੋ ਸੀਗੇ ਉਹਨਾਂ ਨੂੰ ਇੱਕ ਬਲੈਂਡਰ ਦੇ ਵਿੱਚ ਪਾ ਲੈਣਾ। ਮੈਂਗੋ ਨੂੰ ਨਾ ਬਲੈਂਡ ਕਰਨ ਤੋਂ ਬਾਅਦ ਆਪਾਂ ਨੇ ਇੱਕ ਪੈਨ ਲੈਣਾ ਵਾ, ਕਿਉਂਕਿ ਆਪਾਂ ਜਿਹੜੀ ਹੁਣ ਆਪਣੀ ਬਲੈਂਡ ਕੀਤੀ ਹੋਈ ਪਿਊਰੀ ਆ ਇਹਨੂੰ ਚੰਗੀ ਤਰ੍ਹਾਂ ਥੋੜੇ ਟਾਈਮ ਦੇ ਲਈ ਪਕਾਵਾਂਗੇ। ਸੋ ਉਹ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਇੱਕ ਛਾਨਣੀ ਲੈ ਕੇ ਜਿਹੜਾ ਆਪਣੀ ਪਿਊਰੀ ਸੀਗੀ ਉਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਤਾਂ ਕਿ ਮੈਂਗੋ ਦੇ ਵਿੱਚ ਜਿਹੜੇ ਬਾਲ ਜਿਹੇ ਰਹਿ ਜਾਂਦੇ ਨੇ ਨਾ ਉਹ ਵਿੱਚ ਨਾ ਜਾਣ। ਆਪਾਂ ਨੇ ਨਾ ਹੁਣ ਆਪਣੀ ਜਿਹੜੀ ਪਿਊਰੀ ਸੀ ਉਹਨੂੰ ਇੱਕ ਪੈਨ ਦੇ ਵਿੱਚ ਪਾ ਕੇ ਦਸ ਤੋਂ ਪੰਦਰਾਂ ਮਿੰਟ ਦੇ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਸੋ ਹੁਣ ਇਹ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਐਡ ਕਰ ਦੇਣੀ ਹੈ ਸ਼ੂਗਰ। ਆ ਮੈਂਗੋ ਪਿਊਰੀ ਜਿਹੜੀ ਆਪਾਂ ਨੇ ਬੋਇਲ ਹੋਣ ਲਈ ਰੱਖੀ ਸੀ ਉਹਨੂੰ ਦਸ ਪੰਦਰਾਂ ਮਿੰਟ ਹੋ ਗਏ ਨੇ। ਸੋ ਹੁਣ ਇਹ ਪੰਦਰਾਂ ਮਿੰਟ ਬੋਇਲ ਹੋਣ ਤੋਂ ਬਾਅਦ ਮੈਂ ਇਹਨੂੰ ਥੋੜਾ ਟਾਈਮ ਲਈ ਠੰਡਾ ਕਰ ਲਿਆ ਸੀ। ਸੋ ਨੈਕਸਟ ਇਹਦੇ ਵਿੱਚ ਹੁਣ ਆਪਾਂ ਨੇ ਥੋੜਾ ਜਿਹਾ ਨਿੰਬੂ ਐਡ ਕਰ ਦੇਣਾ ਹੈ। ਸੋ ਨਿੰਬੂ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸੋ ਆਪਣੀ ਜਿਹੜੀ ਅੰਬ ਦੀ ਪਿਊਰੀ ਆ ਆਪਾਂ ਬਣਾਈ ਸੀਗੀ ਫਰੂਟੀ ਬਣਾਉਣ ਦੇ ਲਈ ਉਹ ਬਣ ਕੇ ਰੈਡੀ ਹੋ ਗਈ। ਹੁਣ ਤੁਸੀਂ ਇਹਨੂੰ ਸਟੋਰ ਕਰ ਸਕਦੇ ਹੋ ਫਰਿੱਜ ਦੇ ਵਿੱਚ। ਸੋ ਆਪਾਂ ਨੇ ਕੋਈ ਵੀ ਇਦਾਂ ਦਾ ਕੰਟੇਨਰ ਲੈ ਲੈਣਾ ਆ ਕੱਚ ਦਾ, ਜਿੱਦਾਂ, ਬਟ ਧਿਆਨ ਰੱਖਿਓ ਕਿ ਉਹ ਏਅਰ ਟਾਈਟ ਹੋਣਾ ਚਾਹੀਦਾ। ਸੋ ਆਪਣੀ ਜਿਹੜੀ ਪਿਊਰੀ ਆਪਾਂ ਨੂੰ ਉਹਨੂੰ ਇਹਦੇ ਵਿੱਚ ਪਾ ਕੇ ਤੇ ਲਿਡ ਨਾਲ ਚੰਗੀ ਤਰ੍ਹਾਂ ਬੰਦ ਕਰਕੇ ਫਰਿੱਜ ਦੇ ਵਿੱਚ ਰੱਖ ਲੈਣੀ ਆ। ਹੁਣ ਸੋ ਹੁਣ ਆਪਣੇ ਕੋਲ ਰਹਿ ਗਿਆ ਸੀ ਲਾਸਟ ਸਟੈਪ ਕਿ ਆਪਾਂ ਨੇ ਜਿਹੜੀ ਆਹ ਪਿਊਰੀ ਬਣਾਈ ਸੀਗੀ ਮੈਂਗੋ ਤੋਂ, ਉਹ ਤੋਂ ਹੁਣ ਆਪਾਂ ਨੇ ਫਰੂਟੀ ਕਿੱਦਾਂ ਬਣਾਉਣੀ ਆ। ਸੋ ਉਹਦੇ ਲਈ ਆਹ ਵਾਲੀ ਪਿਊਰੀ ਆਪਾਂ ਲੈ ਲੈਣੀ ਆ। ਸੋ ਇੱਕ ਬਲੈਂਡਰ ਲਵਾਂਗੇ ਤੇ ਥੋੜੀ ਤੇ ਥੋੜੀ ਜਿਹੀ ਉਹਦੇ ਵਿੱਚ ਆਈਸ ਪਾ ਲੈਣੀ ਆ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ। ਤੇ ਨੈਕਸਟ ਆਪਾਂ ਨੇ ਉਹਦੇ ਵਿੱਚ ਪਾਣੀ ਆ ਸ਼ੂਗਰ। ਆਪਾਂ ਨੇ ਇੱਕ ਬਲੈਂਡਰ ਲੈ ਕੇ ਸਭ ਤੋਂ ਪਹਿਲਾਂ ਉਹਦੇ ਵਿੱਚ ਬਰਫ਼ ਪਾ ਲੈਣੀ ਆ। ਸੋ ਨੈਕਸਟ ਉਹਦੇ ਵਿੱਚ ਆਪਾਂ ਨੇ ਜਿਹੜੀ ਪਿਊਰੀ ਬਣਾਈ ਸੀਗੀ ਮੈਂਗੋ ਦੀ ਉਹ ਪਾਵਾਂਗੇ। ਸੋ ਨੈਕਸਟ ਐਡ ਕੀਤੀ ਹੈ ਸ਼ੂਗਰ। ਇਹ ਸ਼ੂਗਰ ਹੁਣ ਇੱਥੇ ਆ ਕੇ ਆਪਸ਼ਨਲ ਆ, ਜੇ ਤੁਸੀਂ ਜ਼ਿਆਦਾ ਸ਼ੂਗਰ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ, ਅਦਰਵਾਈਜ਼ ਸਕਿਪ ਕਰ ਦਿਓ। ਸੋ ਮੇਰੀ ਜਿਹੜੀ ਫਰੂਟੀ ਸੀਗੀ ਉਹ ਬਣ ਕੇ ਰੈਡੀ ਹੋ ਗਈ ਹੈ। ਸੋ ਹੁਣ ਆਪਾਂ ਇਹਨੂੰ ਪੌਪ ਅਪ ਕਰਨਾ। ਮੈਂ ਇਹਦੇ ਲਈ ਲਿਆ ਵਾ ਇਹ ਵਾਲਾ ਕਲੱਬ ਸੋਡਾ, ਤੇ ਤੁਸੀਂ ਕੋਈ ਵੀ ਡਰਿੰਕ ਲੈ ਸਕਦੇ ਹੋ। ਜੇ ਤੁਸੀਂ ਕੋਈ ਡਰਿੰਕ ਨਹੀਂ ਯੂਜ਼ ਕਰਨੇ ਚਾਹੁੰਦੇ ਤਾਂ ਤੁਸੀਂ ਸਿੰਪਲ ਪਾਣੀ ਪਾ ਕੇ ਵੀ ਇਹਨੂੰ ਪੀ ਸਕਦੇ ਹੋ।